ਜੀ ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਵੀ ਵਧੀਆ ਹੋਵੋਗੇ, ਆਲ ਗੁੱਡ। ਆਪਾਂ ਵੀ ਵਧੀਆ, ਆਲ ਗੁੱਡ। ਜੁੜੇ ਰਹੀਓ ਬਲੌਗ ਦੇ ਨਾਲ। ਅੱਜ ਆਪਾਂ ਚੱਲਾਂਗੇ ਚਨਕੋਠੀ, ਭੂਆ ਕੇ ਅਖੰਡ ਪਾਠ ਰਖਾਇਆ ਹੋਇਆ। ਬਸ ਜੁੜੇ ਰਹੀਓ, ਮਿਲਦੇ ਹਾਂ ਅੱਗੇ ਬਸ।
ਉਹ ਨੰਬਰ ਪੰਜਾਬ ਦੇ ਆ ਬਾਹਰ ਲਿਆ ਨੌ ਨਹੀਂ, ਸਵਾਰੀਆਂ ਨੇ ਛੇ ਤੇ ਰੈਡਾਂ ਨੇ ਅੱਠ ਨੌ ਨਹੀਂ। ਡੇਢ ਖੋਖਾ ਡਾ ਤਾਰੇ ਕੰਨ ਸ਼ੌਕ ਸ਼ੌਕ ਚ ਡਿਫੈਂਡਰ ਪਟਾਉਣ ਫਿਰਦੇ ਆ ਵੱਡੇ ਚੌਂਕ। ਉਹ ਸਾਡੇ ਪੰਤਾਲੀ ਤੇ ਪਚਾਸੀ ਬਿੱਲੋ ਬੋਰ ਮੋਰਾ ਮੂਰੇ ਦੱਸ ਕਿਹਦਾ ਚੱਲਦਾ ਏ ਜੋਰੀਆ।
ਹਾਂਜੀ, ਅੱਜ ਅਸੀਂ ਪਹੁੰਚੇ ਹੋਏ ਸੀ ਭੂਆ ਦੇ ਘਰੇ, ਭੂਆ ਦੇ ਪਾਠ। ਚਟਾਲੇ ਹੋਰ ਵੀ ਪੁੱਜੇ ਹੋਏ ਨੇ।
ਲੰਗਰ ਟੂਟ ਵਰਤ ਰਹੀ।
ਲੰਗਰ ਅਟੁੱਟ ਵਰਤ ਰਿਹਾ ਬਈ, ਜਿਹਨੇ ਵੀ ਛਕਣਾ ਛਕ।
ਉਹ ਆ ਗਏ ਕੁੱਲਰੀਆਂ ਵਾਲੇ, ਕੁੱਲਰੀਆਂ ਵਾਲੇ ਆ ਗਏ।
ਕੁੱਲਰੀਆਂ ਵਾਲੇ ਆ ਗਏ ਭਾਜੀ, ਉਹ ਵੀ ਉਹ ਦੇਖ ਦੇਖ ਸਕਦੇ ਤੁਸੀਂ ਜੱਬੂ ਮਜੈਲ ਆ, ਬਾਕੀ ਉਹਦੇ ਨਾਲ ਗੈਂਗ ਆ, ਚੇਲੇ ਚਾਪਟੇ ਉਹਦੇ ਨਾਲ ਫਿਰਦੇ ਨੇ।
ਚੇਲੇ ਜਾਪਟੇ
ਉਹ ਇੱਕ ਜੱਸਾ ਦੇ ਚੇਲਾ ਚਾਪਟਾ।
ਅਗਰ ਸੰਗਤ ਉਰੀ ਬੈਠੇ ਨੇ ਜੀ, ਇੰਜੋਏ ਮਾਰ ਰਹੇ ਨੇ।
ਲੈ ਵੀ
ਫਿਲਟਰ ਫਿਲਟਰ ਲੱਗ ਰਿਹਾ ਹੋਣਾ ਉਹ।
ਕਰ
ਆਮਰੇ ਕੈਮਰੇ ਕੀ ਸੈਟਿੰਗਾਂ ਕਰਤਾ ਲਿਖੜਾ ਹੈ।
ਅਮਰੇ ਰੇਂਜ ਹੈਗੀ ਮੋਬਾਈਲ
ਮੈਂ ਵੀ ਉਸ ਪੇ ਦੇਖੀ थी वीडियो में देखी थी किसी बंदे ने वीडियो बाहर।
ਅਮਰਦੀਪ ਅਮਰਦੀਪ ਓ ਬਲੌਗਰ, ਨੈਟਵਰਕ ਹੈਗਾ ਮੋਬਾਈਲ ਤੇ?
ਕੈਮਰਾ ਤਾਂ ਆਪਣੇ ਸਾਰਿਆਂ ਨਾਲ ਮੈਂਗੋ ਵਾਲੇ ਫੋਨ ਦਿਖਾ
ਹਾਂਜੀ,
ਨੈਟਵਰਕ ਹੈਗਾ ਵੀਰੇ ਮੋਬਾਈਲ ਤੇ?
ਦੋ।
ਨੈਟਵਰਕ ਵੀਰੇ ਦੇਖਣਾ ਪਊਗਾ, ਬਲੌਗ ਤੋਂ ਬਾਅਦ ਦੇਖਾਂਗੇ।
ਲੈ ਬੈਂ ਤੇ ਫੋਨ ਕਿਤੇ ਸੰਭਾਲ।
ਭਾਜੀ ਕੱਲ ਤੂੰ ਬੱਬਲ ਕੰਮ ਖਾ ਕੇ ਕਮਰੇ 'ਚ ਡਿੱਗਿਆ, ਤੈਨੂੰ ਖਾਣ ਪੀਣ ਦੀ ਅਕਲ ਹੈਗੀ ਹੈ ਕਿ ਨਾ? ਹੈ ਕਿੱਥੋਂ ਸਿੱਖ ਕੇ ਆਨੇ ਆ ਇਹ ਜੇ ਕੰਮ? ਲੱਖ ਰੁਪਏ ਦੀ ਮੱਝ ਹੋਣੀ ਓਏ,
ਤੀਹ ਹਜ਼ਾਰ ਦੀ ਦੇ ਰਹੀ ਹੈ।
ਆਹ ਤਾਂ ਦੇਖ ਲੈ ਕੈਮਰਾ ਕਦੇ ਕਰੇਗਾ ਦੇਖਾ ਲਾ।
ਆ ਵੀ ਲੱਖ ਵਾਲੀ ਲੱਗਦੀ ਐ। ਇਹ ਹਰਿਆਣੇ ਦੀਆਂ ਮੈਸਾਂ ਨੇ ਬਈ,
ਉਹ ਸਾਫ ਪੜੇ ਨੇ ਜਮਾ।
ਕਰੋੜ ਕਰੋੜ ਵਾਲੀਆਂ ਨੇ ਜਿਹੜੀ
ਕਰੋੜ ਕਰੋੜ ਲੱਗ ਰਹੇ ਇਹਨਾਂ ਦੇ ਝੋਟੀਆਂ ਦੇ।
ਸ਼ੀਲੂ ਹੋਰਾਂ ਦੀਆਂ ਮੈਸਾਂ ਨੇ।
ਸ਼ੀਲੂ ਸ਼ੀਲੂ ਨੂੰ ਆ ਝੋਟੀ ਦੇਣੀ ਸੀ ਬਈ ਪਹਿਲਾਂ,
ਇਨਾਮ ਚ ਮਿਲੀ ਹੋਈ ਆ ਓਏ।
ਸ਼ੀਲੂ ਨੂੰ ਆ ਝੋਟੀ ਤੋਂ ਫਿਰ ਆ ਝੋਟੀ ਦਿੱਤੀ ਐ ਬਈ ਪਰਸੋਂ ਚੌਂਦ ਭਰੇ ਟੂਰਨਾਮੈਂਟ ਦੇ। ਦੂਜੇ ਭਰਾ ਦੀ ਪੱਗ ਬੰਨੀ ਹੋਈ ਹੈ, ਪਹਿਲਾਂ ਨਿੰਜੇ ਦੀ ਦਿਖਾਈ ਸੀ ਸੋਨੂੰ ਬੰਨੀ ਹੋਈ ਪੱਗ। ਤੁਸੀਂ ਜ਼ਰੂਰ ਦੱਸੋ ਕਿਹੜੇ ਦੀ ਪੱਗ ਸੋਹਣੀ ਲੱਗਦੀ ਹੈ। ਇਹ ਤੀਜੇ ਬੰਦੇ ਦੀ ਪੱਗ ਆ ਇਹ ਬਈ, ਬੰਦੇ ਨੇ
ਚੱਲ ਦੁਨੀਆ ਨਹੀਂ ਆਉਂਦੀ
ਚੌਥਾ ਦਮਾਲਾ ਦਮਾਲਾ।
ਪਾ
ਇਹਦੇ ਮੋਨੇ ਖੜੀਆਂ ਨੇ।
ਇਹਦੀ ਰੁਮਾਲ ਦੇਖੋ ਬਈ, ਇਹਦੀ ਵੀ ਦੇਖੋ, ਇਹ ਕਹਿੰਦਾ ਕਾਲੀ ਰੁਮਾਲ ਦਾ ਸ਼ੌਕੀਨ ਆ ਮੈਂ।
ਆਪ ਕੀ ਵੀ ਦਿਖਾ ਦੇ
ਬੱਲੇ ਕੈਮਰਾ
ਲੈ ਮੈਂ ਵੀ ਦਿਖਾ ਦਿੰਦਾ ਬਾਈ।
ਜੇ ਡਿਜ਼ਾਈਨ ਵਾਲੇ
ਇਹ ਤੁਸੀਂ ਉਦਾਂ ਇਹ ਤੁਹਾਡੇ ਲੱਛਣ ਨੇ, ਲੱਛਣ ਸਹੀ ਨੇ ਤੁਹਾਡੇ ਪੂਰੇ ਵਧੀਆ,
ਆ ਦੇਖਾ।
ਮੈਂ ਬੰਦਾ ਹੀ ਹੀਰਾ।
ਲੱਛਣ ਕਰਕੇ ਦਿਖਾਓ
ਲੱਛਣ ਕਰਨ ਨੂੰ ਮੈਂ ਮੁਜਰੇ ਵਾਲੀ ਆ।
ਬੈਠੇ ਆਗੇ
ਚੱਲ ਕੇ ਨਾ ਪੁੱਛੂਗਾ ਗਾਉਂ ਗਾਉਂ।
ਜੀ। ਆਪਾਂ ਆਏ ਹੋਏ ਸੀ ਦੂਜੀ ਭੂਆ ਦੇ ਘਰੇ। ਇੱਥੇ ਆ ਰਿਹਾ ਸੀ ਜਗਮੀਤ, ਫੇਸ ਨਹੀਂ ਦਿਖਾਉਂਦਾ ਉਹ ਆਪਦਾ। ਚਲੋ ਮੁੰਡਿਓ ਪੀਓ ਚਾਹ।
ਜ਼ਿਆਦਾ ਵਰ ਚਲੋ ਮੁੰਡੋ ਪੀਓ ਜਾ ਹੈਂ, ਜਦੋਂ ਰੀਬਨ ਜਾਂ ਕੱਟਦੇ ਹੋ। ਇਹ ਜਗਮੀਤ ਹੈ ਬਾਦਲ ਗੜੀਆ। ਕਿੱਥੇ ਚੱਲਣਾ ਹੈ?
ਹੈਲ ਹੜੌਲੀ ਜੀ।
ਇਹ ਬੰਦੇ ਦੀ ਤਾਂ ਜ਼ਿਆਦਾ ਪਾਵਾਂ ਇਹ ਵੀਡੀਓ।
Hello guys.
ਸੁੱਟ ਦੋ ਨਾ ਭਾਈ ਬੁਲਾਓ। ਕਿੱਥੋਂ ਮੋੜੋਗੇ? ਬੇਰ ਖਾਂਦੇ ਫਿਰਦੇ ਹੋਏ ਤੁਸੀਂ ਤਾਂ। ਜੀ ਆਪਾਂ ਨਹਾ ਨੂੰ ਕੇ ਹੋ ਗਏ ਆ ਰੈਡੀ, ਆਪਾਂ ਚੱਲੇ ਆ ਹੁਣ ਦਿੜਬੇ, ਡਾਕਟਰ ਨਾਲ ਚੱਲੇ ਆ ਦਿੜਬੇ। ਚੰਗਾ ਜੀ ਫਿਰ ਬਾਏ, ਮਿਸ you. ਕੱਲ ਨੂੰ ਆਉਂਗਾ ਫਿਰ ਮੈਂ। ਕੋਈ ਚੱਕਰ ਤਾਂ ਨਹੀਂ? ਗੁੱਸਾ ਤਾਂ ਨਹੀਂ ਕਰਦੇ? ਤੇ ਗੁੱਸਾ ਕਰਦੇ ਹੋਣੇ ਦੱਸ ਦੋ। ਪਹਿਲਾਂ ਤਾਂ ਕਰਦੇ ਸੀ ਗੁੱਸਾ ਯਾਰ ਹਨਾ, ਵੀ ਕਿੱਧਰ ਜਾਂਦਾ ਹੈ, ਵੀ ਜੇ ਇਹਨੂੰ ਰੱਖੇ ਲਵਾਂ ਹਨਾ। ਚੱਲ ਕੋਈ ਨਾ, ਕੱਲ ਨੂੰ ਮਿਲਦੇ ਆ ਫਿਰ, ਮੈਂ ਜਾਣਾ ਫਿਰ। Okay bye.
ਕਿਹੜੇ ਚ ਕਰਾਂ ਵੀਰੇ?